ਮੇਰੇ ਨਾਲ ਤਜਿੰਦਰਪਾਲ ਸਿੰਘ ਤ੍ਰਿਪਤ ਨੇ, ਜਿਨ੍ਹਾਂ ਨੇ ਮਰਤਬਾਨ ਜੋ ਫਿਲਮ ਚੌਪਾਲ ਦੇ ਉੱਤੇ ਅੱਜ ਰਿਲੀਜ਼ ਕੀਤੀ ਗਈ ਹੈ, ਸੋ ਇਸ ਫਿਲਮ 'ਚ ਬਹੁਤ ਵਧੀਆ ਅਦਾਕਾਰੀ ਇਹਨਾਂ ਨੇ ਕੀਤੀ ਹੈ। ਸੋ ਅਸੀਂ ਜਾਣਨਾ ਚਾਹਾਂਗੇ ਅ, ਇਹਨਾਂ ਕੋਲ ਕਿ ਇਸ ਫਿਲਮ 'ਚ ਉਹਨਾਂ ਨੇ ਕਿਸ ਢੰਗ ਦਾ ਕਿਹੜਾ ਪਾਰਟ ਕੀਤਾ ਤੇ ਜਦੋਂ ਇਹਨਾਂ ਨੂੰ ਆਫਰ ਹੁੰਦੀ ਹੈ ਇਸ ਫਿਲਮ ਦੀ ਤੇ ਉਹਨਾਂ ਨੂੰ ਕਿਵੇਂ ਇਹ ਜਿਹੜਾ ਮਹਿਸੂਸ ਹੋਇਆ ਜੀ?
ਸਤਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਮੈਨੂੰ ਨਾ ਮਲਕੀਤ ਉਸਤਾਦ ਜੀ ਨੇ ਸਾਡੇ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਇੱਕ ਫਿਲਮ ਕਰਨੀ ਹੈ।
ਜੀ। ਜੀ।
ਮੈਂ ਕਿਹਾ ਸਰ, ਮੈਂ ਤੁਹਾਡੇ ਨਾਲ ਤੇ ਰੈਡੀ, ਆਪਾਂ ਕਰਾਂਗੇ ਕਰਾਂਗੇ ਫਿਲਮ। ਅਤੇ ਮੇਰੇ ਨਾਲ ਸਾਰੇ ਮੇਰੇ ਸੀਨੀਅਰ ਸੀਗੇ, ਜਿਵੇਂ ਸਰਬੰਸ ਬਾਈ ਅਤੇ ਬੋਬੀ ਬਾਜਵਾ ਭਾਜੀ, ਉਹਨਾਂ ਨੂੰ ਵੀ ਮੈਂ ਜਾਣਦਾ, ਉਹਨਾਂ ਨੇ ਵਧੀਆ ਉਹਨਾਂ ਦੀ ਡਾਇਰੈਕਸ਼ਨ 'ਚ ਫਿਲਮ ਕੀਤੀ ਮੈਂ ਇਹ।
ਜੀ ਜੀ। ਜੀ। ਜੀ ਜੀ।
ਅਤੇ ਮੇਰਾ ਫਿਲਮ 'ਚ ਕਰੈਕਟਰ ਸੀਗਾ ਅਮਲੀ ਦਾ।
ਅਮਲੀ ਦਾ। ਜੀ।
ਹਾਂਜੀ, ਅਮਲੀ ਦਾ। ਹਾਂ, ਮੈਂ ਬਹੁਤ ਇੰਜੋਏ ਕਰਕੇ ਆਪਣਾ ਕਰੈਕਟਰ ਪਲੇਅ ਕੀਤਾ ਅਤੇ ਮੈਨੂੰ ਵਧੀਆ ਲੱਗਿਆ ਕਰੈਕਟਰ ਪਲੇਅ ਕਰਕੇ।
ਜੀ। ਰਜਿੰਦਰ ਜੀ, ਇਹ ਤੋਂ ਪਹਿਲਾਂ ਕੋਈ ਤੁਸੀਂ ਨਾਟਕ ਜਾਂ ਕੋਈ ਫਿਲਮ ਕੀਤੀ ਹੋਵੇ?
ਹਾਂਜੀ, ਇਸ ਤੋਂ ਪਹਿਲਾਂ ਮੈਂ ਮਲਕੀਤ ਜੀ ਉਹਨਾਂ ਨਾਲ ਹੀ ਨਾਟਕ ਕੀਤੇ ਆ। ਪਹਿਲਾਂ ਯੂਥ ਫੈਸਟੀਵਲਾਂ 'ਚ ਮੈਂ ਭੰਡ ਤੋਂ ਸ਼ੁਰੂਆਤ ਕੀਤੀ ਸੀ।
ਜੀ।
ਦੋ ਹਜ਼ਾਰ ਉੱਨੀ 'ਚ ਮੈਂ ਪਹਿਲੀ ਵਾਰ ਭੰਡ ਕੀਤੀ, ਫਿਰ ਉਸ ਤੋਂ ਬਾਅਦ ਬਸ ਉਸਤਾਦ ਜੀ ਨੇ ਮੈਨੂੰ ਆਪਣੇ ਨਾਲ ਨਾਲ ਰੱਖਿਆ। ਉਹਨਾਂ ਨੇ ਫਿਰ ਉਹਨਾਂ ਕੋਲ ਫਿਰ ਮੈਂ ਮੁਹਾਵਰੇ ਵਾਰਤਾਲਾਪ ਕੀਤੇ। ਮੁਹਾਵਰੇ ਵਾਰਤਾਲਾਪ ਤੋਂ ਮੈਂ ਸਟੇਟ ਵਿਨਰ ਆਈ।
ਸਟੇਟ ਵਿਨਰ।
ਹਾਂਜੀ, ਸਟੇਟ ਵਿਨਰ ਆਈ ਮੈਨੂੰ ਅਤੇ ਆਪਣਾ ਯੂਨੀਵਰਸਿਟੀ ਕਲਰ ਵੀ ਮਿਲਿਆ ਸਟੇ ਇਹਦੇ ਕਰਕੇ ਉਸਤਾਦ ਜੀ ਨੇ।
ਜੀ। ਕਿਹੜੀ ਯੂਨੀਵਰਸਿਟੀ 'ਚ ਪੜ੍ਹਦੇ ਸੀ?
ਮੈਂ ਪੰਜਾਬ ਯੂਨੀਵਰਸਿਟੀ 'ਚ।
ਪੰਜਾਬ ਯੂਨੀਵਰਸਿਟੀ ਦੇ।
ਹਾਂਜੀ ਹਾਂਜੀ ਅਤੇ ਮੈਨੂੰ ਦੋ ਹਜ਼ਾਰ ਬਾਈ 'ਚ ਕੋ ਯੂਨੀਵਰਸਿਟੀ ਕਲਰ ਮਿਲਿਆ, ਕਾਲਜ ਕਲਰ ਵੀ ਮਿਲ ਰਿਹਾ।
ਜੀ।
ਅਤੇ ਹਾਂਜੀ, ਬਸ ਐਵੇਂ ਕਰਦੇ ਫਿਰ ਮੈਂ ਇਹਨਾਂ ਨੇ ਮੇਰੇ ਤੋਂ ਪਲੇਅ ਵੀ ਕਰਵਾਏ, ਮੈਂ ਪਲੇਅ ਵੀ ਕੀਤਾ ਜੀ।
ਜੀ।
ਮੈਂ ਤਿੰਨ ਤਿੰਨ ਪਲੇਅ, ਚਾਰ ਪਲੇਅ ਕਰ ਚੁੱਕਿਆ ਹਾਂ ਇਹਨਾਂ ਨਾਲ ਹੀ, ਇਹਨਾਂ ਦੀ ਡਾਇਰੈਕਸ਼ਨ 'ਚ ਹੀ।
ਜੀ।
ਇਹਨਾਂ ਦੀ ਇਹਨਾਂ ਦੇ ਲਿਖੇ ਹੋਏ ਪਲੇਅ ਸੁਪਨੇ, ਇੱਕ ਯੁੱਗ ਦਾ ਅੰਤ, ਅੱਤ ਦਾ ਅੰਤ, ਜੰਜਾਲ, ਇਹਨਾਂ ਦੇ ਲਿਖੇ, ਮਲਕੀਤ ਜੀ ਦੇ ਲਿਖੇ ਹੋਏ ਪਲੇਅ ਕਰ ਚੁੱਕਿਆ।
ਜੀ।
ਹਾਂਜੀ ਹਾਂਜੀ।
ਸੋ ਜਦੋਂ ਇਹ ਫਿਲਮ ਤੁਹਾਨੂੰ ਜਦੋਂ ਆਫਰ ਹੁੰਦੀ ਹੈ ਡਾਇਰੈਕਟਰ ਵੱਲੋਂ, ਆਪਣੇ ਅਹ, ਬੋਬੀ ਬਾਜਵਾ ਵੱਲੋਂ, ਤੇ ਤੁਹਾਨੂੰ ਐਂ ਲੱਗਾ ਨਹੀਂ ਵੀ ਮੈਂ ਇੱਕ ਮਤਲਬ ਵੱਡੇ ਪਰਦੇ ਤੇ ਜਾ ਰਿਹਾ?
ਹਾਂਜੀ ਹਾਂਜੀ। ਹਾਂਜੀ, ਇੱਕ ਵਾਰ ਤਾਂ ਪੂਰਾ ਚਾਅ ਚੜ੍ਹ ਗਿਆ ਮੈਨੂੰ।
ਚਾਅ ਚੜ੍ਹ ਗਿਆ।
ਹਾਂਜੀ ਹਾਂ, ਵੀ ਮੈਂ ਅਤੇ ਉੱਪਰ ਦੇ ਕਰੈਕਟਰ ਵੀ ਇੱਕ ਫਨੀ ਜਿਹਾ ਕਰੈਕਟਰ ਮਿਲ ਗਿਆ ਅਤੇ ਚਾਅ ਦੁੱਗਣਾ ਹੋ ਗਿਆ ਵੀ ਬਸ ਹੁਣ ਤਾਂ ਮ- ਮਜ਼ਾ ਆਊਗਾ ਕਰਨ 'ਚ।
ਜੀ। ਬਿਲਕੁਲ।
ਅਤੇ ਮੈਨੂੰ ਕੰਮ ਕਰਨ 'ਚ ਬਹੁਤ ਮਜ਼ਾ ਆਇਆ।
ਬਿਲਕੁਲ। ਬਹੁਤ ਮਜ਼ਾ ਆਇਆ।
ਹਾਂਜੀ ਹਾਂ।
ਸੋ ਕਈ ਆਮ ਤੌਰ ਤੇ ਜੇ ਜਿਹੜੇ ਥੀਏਟਰ ਵਾਲੇ ਨੇ ਨਾ, ਥੀਏਟਰ ਕਰਨਾ ਬੜਾ ਔਖਾ ਹੈ, ਫਿਲਮ ਕਰਨੀ ਤੇ ਬਹੁਤ ਸੌਖੀ ਹੈ।
ਹਾਂਜੀ ਹਾਂ।
ਤੇ ਤੁਹਾਨੂੰ ਐ ਨਹੀਂ ਲੱਗਾ ਵੀ ਫਿਲਮ ਤੇ ਕੋਈ ਗੱਲ ਹੀ ਕੋਈ ਨਹੀਂ, ਆਪਾਂ ਜਦੋਂ ਮਰਜ਼ੀ ਕਰ ਲਓ, ਹਨਾ?
ਮਤਲਬ ਸੌਖਾ ਸੌਖਾ ਜਿਹਾ ਲੱਗ ਰਿਹਾ ਜੀ ਥੀਏਟਰ ਕਰਨ ਤੋਂ ਬਾਅਦ, ਕਿਉਂਕਿ ਥੀਏਟਰ 'ਚ ਤਾਂ ਯਾਦ ਕਰਨਾ, ਹਾਂਜੀ, ਬਹੁਤ ਔਖਾ ਕੰਮ ਹੋ ਜਾਂਦਾ ਹੈ ਅਤੇ ਇੱਥੇ ਤਾਂ ਨਾਲ ਦੀ ਨਾਲ ਹੀ ਬਸ ਕੱਟੋ ਕੱਟ, ਠਾ ਠਾ ਠਾ।
ਸਰ ਯਾਦ ਕਰਨਾ। ਨਾਲ ਜੇ ਮੰਨ ਲਓ, ਹਾਂ, ਜੇ ਨਹੀਂ ਵੀ ਕੋਈ ਗੱਲ ਤੇ ਕੱਟਦਾ ਫੇਰ ਦੁਬਾਰਾ ਕਰ ਲਿਆ।
ਹਾਂਜੀ ਹਾਂ।
ਤੇ ਥੀਏਟਰ ਤੇ ਇੱਕ ਚੀਜ਼ ਦਾ ਜੋੜੇ ਤੁਸੀਂ ਮੂੰਹ ਚੋਂ ਬੋਲਤਾ ਡਾਇਲੌਗ, ਉਹ ਉਹ ਅੰਤ ਆ ਆਖਰ।
ਹਾਂਜੀ ਹਾਂ। ਹਾਂਜੀ, ਹੁਣ ਜਿਵੇਂ ਮੈਂ ਹੁਣ ਬ- ਬੋਬੀ ਭਾਜੀ ਸਾਡੇ ਤੋਂ, ਮੇਰੇ ਤੋਂ ਬਹੁਤ ਇੰਪ੍ਰੈਸ ਹੋਏ।
ਜੀ।
ਮਤਲਬ ਜਿੰਨੇ ਵੀ ਅਸੀਂ ਸਾਰੇ ਸੀਗੇ, ਮੇਰੇ ਨਾਲ ਇੱਕ ਮੇਰਾ ਬੈਸਟ ਫਰੈਂਡ ਆ ਸੁਖਨ, ਉਹ ਅੱਜ ਇੱਥੇ ਆ ਨਹੀਂ ਸਕਿਆ, ਅਤੇ ਉਹ ਵੀ ਮਤਲਬ ਅਸੀਂ ਥੀਏਟਰ ਇਕੱਠੇ ਕਰਦੇ ਨੇ ਅਤੇ ਸਾਨੂੰ ਸੌਖਾ ਰਿਹਾ ਕਰਨਾ।
ਹੂੰ ਹੂੰ। ਜੀ। ਸੌਖਾ ਹੈ ਕਿ ਤੁਹਾਨੂੰ ਕੋਈ ਡਾਇਲੌਗ ਬੋਲਣਾ ਮਤਲਬ ਯਾਦ ਰੱਖਣ ਦੀ ਕੋਈ ਕੋਈ ਚਾਹੇ ਕੱਟ, ਜੇ ਕੋਈ ਗਲਤ ਹੋ ਗਿਆ ਤਾਂ ਕੱਟ ਹੋ ਜੂ, ਦੁਬਾਰਾ ਫੇਰ ਹੋ ਜੂ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ। ਕੱਟ ਹੋ ਜੂਗਾ ਅਤੇ ਬਸ ਉਹ ਇੰਪ੍ਰੈਸ ਰਹੇ ਸਾਡੇ ਤੋਂ ਵੀ ਅਸੀਂ ਠਾਹ ਠਾਹ ਕੰਮ ਨਿਬੇੜ ਰਹੇ ਹਾਂ ਆਪਣਾ।
ਹਾਂ। ਤੇ ਜਿਹੜੀ ਬਾਕੀ ਤੁਹਾਡੇ ਨਾਲ ਟੀਮ ਸੀ ਹੋਰ ਜਿਵੇਂ ਆਰਟਿਸਟ ਨੇ, ਉਹਨਾਂ ਦਾ ਕਿੱਦਾਂ ਦਾ ਤੁਹਾਡੇ ਨਾਲ ਜਿਹੜਾ ਵਿਹਾਰ ਜਾਂ ਕਿਵੇਂ ਢੰਗ ਨਾਲ?
ਹਾਂਜੀ ਹਾਂਜੀ। ਦੇਖੋ, ਸਾਰੇ ਆਪਣੇ ਆਪਣੇ ਬਹੁਤ ਮੇਰੇ ਨਾਲ ਸਾਰੇ ਸੀਨੀਅਰ ਨੇ ਸਾਰੇ, ਮੈਂ ਤਾਂ ਸਾਰਿਆਂ ਸਾਰਿਆਂ ਤੋਂ ਬਹੁਤ ਜੂਨੀਅਰ ਹੈ।
ਹੂੰ।
ਅਤੇ ਮੈਂ ਸਰਬੰਸ ਬਾਈ ਦਾ ਮੈਂ ਬਹੁਤ thank you ਕਰਨਾ ਚਾਹੂੰਗਾ ਕਿ ਸਰਬੰਸ ਬਾਈ ਅਤੇ ਮਲਕੀਤ ਜੀ ਦਾ, ਜਿਹੜੇ ਮੈਨੂੰ ਲੈ ਕੇ ਆਏ ਇੱਥੇ ਅਤੇ ਇਹਨਾਂ ਨੇ ਮਤਲਬ ਮੈਨੂੰ ਬਹੁਤ ਕੁਝ ਦੱਸਦੇ ਰਹੇ ਇਹ।
ਹੂੰ। ਜੀ। ਜੀ ਜੀ।
ਹਾਂਜੀ ਹਾਂਜੀ।
ਤੇ ਹੁਣ ਕਿੰਨਾ ਕੁ ਉਤਸ਼ਾਹ, ਕਿੰਨੇ ਕੁ ਵੀ ਇਹ ਫਿਲਮ ਚੱਲੇ ਤੇ ਵਾਕਈ ਦਰਸ਼ਕਾਂ 'ਚ ਹਾਂ।
ਹਾਂਜੀ ਹਾਂਜੀ, ਦਰਸ਼ਕਾਂ ਨੂੰ ਬਹੁਤ ਮਜ਼ਾ ਆਊਗਾ ਫਿਲਮ ਦੇਖ ਕੇ, ਕਿਉਂਕਿ ਸਾਰੀ ਫਿਲਮ ਬਹੁਤ ਫਨੀ ਹੈ।
ਮਤਲਬ ਕਿੱਦਾਂ ਦਾ ਲੱਗਦਾ? ਜੀ।
ਮਲਕੀਤ ਜੀ ਨੇ ਬਹੁਤ ਸੋਹਣੀ ਲਿਖੀ ਫਿਲਮ ਇਹ, ਅਤੇ ਉਹਨਾਂ ਦੀ ਡਾਇਰੈਕਸ਼ਨ ਬੋਬੀ ਭਾਜੀ ਦੀ ਇੱਕ ਨੰਬਰ ਹੈ, ਅਤੇ ਗੁਰਚੇਤ ਚਿੱਤਰਕਾਰ ਵੱਡੇ ਇੱਕ ਕਲਾਕਾਰ ਨੇ।
ਜੀ। ਬਿਲਕੁਲ।
ਹਾਂਜੀ ਹਾਂਜੀ, ਅਤੇ ਵਧੀਆ ਫਿਲਮ ਜਾਊਗੀ ਵਧੀਆ।
ਜਿਵੇਂ ਹੁਣ ਪਰਿਵਾਰ 'ਚ, ਕਿਉਂਕਿ ਕਈ ਪਰਿਵਾਰ ਹੈਗੇ ਨੇ ਜਿਨ੍ਹਾਂ ਨੂੰ ਮਤਲਬ ਕਹਿੰਦੇ ਨੇ ਵੀ ਅਹ, ਵਿਰਸੇ 'ਚ ਸਭ ਕੁਝ ਮਿਲਿਆ ਹੁੰਦਾ, ਤੇ ਤੁਹਾਡੇ ਪਰਿਵਾਰ 'ਚ ਵੀ ਕੋਈ ਇਦਾਂ ਦਾ ਆਰਟਿਸਟ ਸੀਗਾ ਜੀ, ਸਿੰਗਰ, ਆਰਟਿਸਟ, ਕਲਾਕਾਰ ਜਾਂ ਕੋਈ
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਮੇਰੇ ਘ- ਘਰ 'ਚ ਐਵੇਂ ਦਾ ਕੋਈ ਨਹੀਂ, ਪਰ ਮੇਰੇ ਘਰਦਿਆਂ ਨੇ ਮੈਨੂੰ ਸਪੋਰਟ ਕੀਤੀ ਸ਼ੁਰੂ ਤੋਂ।
ਸਪੋਰਟ ਕੀਤੀ? ਮਤਲਬ ਇਹ ਤਾਂ ਨਹੀਂ ਕਿਹਾ ਵੀ ਤੂੰ ਕਿਹੜੇ ਕੰਜਰਖਾਨੇ 'ਚ ਜਾ ਵੜਿਆ?
ਹਾਂਜੀ ਉਹ ਨਹੀਂ ਨਹੀਂ, ਕਦੇ ਕਦੇ ਊਂ ਗੁੱਸੇ 'ਚ ਕਹਿ ਬੋਲ ਦਿੰਦੇ ਹਾਂ, ਪਰ ਨਹੀਂ ਐ ਪੂਰੀ ਸਪੋਰਟ ਕਰਦੇ ਆ, ਉਹਨਾਂ ਨੂੰ ਵੀ ਚਾਅ ਚੜ੍ਹ ਜਾਂਦਾ ਜਦੋਂ ਉਹਨਾਂ ਨੂੰ।
ਕਿਉਂਕਿ ਥੀਏਟਰ ਜਿਹੜਾ ਨਾ, ਥੀਏਟਰ, ਫਿਲਮਾਂ ਜਾਂ ਜਿਹੜੇ ਇਹਦੇ 'ਚ ਘਰ ਤੋਂ ਥੋੜ੍ਹਾ ਜਿਹਾ ਬੰਦਾ ਅਹ, ਜਿਹੜਾ ਬਾਹਰ ਰਹਿ ਜਾਂਦਾ ਤੇ ਬੜਾ ਬਿਜ਼ੀ ਰਹਿੰਦਾ, ਤੇ ਘਰ ਦੇ ਕਈ ਵਾਰ ਸੋਚਦੇ ਵੀ ਕਿ ਹੁਣ ਮੁੰਡਿਆਂ ਤੋਂ ਕਿਹੜੇ ਪੜ੍ਹਦਾ ਲਿਖਦਾ ਤੂੰ ਕਿਹੜੇ ਪਾਸੇ ਪੈ ਗਿਆ ਇਦਾਂ ਦੀ।
ਹਾਂਜੀ ਹਾਂ। ਹਾਂਜੀ ਹਾਂਜੀ। ਨਹੀਂ ਹਾਂ, ਪਰ ਕਈ ਵਾਰ ਹੁਣ ਜਿਵੇਂ ਕਹਿ ਦਿੰਦੇ ਨੇ ਘਰ ਦੇ, ਪਰ ਕੋਈ ਨਹੀਂ, ਠੀਕ ਹੈ।
ਹੂੰ ਘਰ ਪਰਿਵਾਰ ਤੋਂ ਪੂਰਾ ਮਤਲਬ ਸਹਿਯੋਗ।
ਪੂਰੀ ਸਪੋਰਟ ਹੈ, ਘਰ ਦੀ ਸਪੋਰਟ ਕਰਦੇ ਨੇ, ਉਹਨਾਂ ਨੂੰ ਵੀ ਚਾਅ ਚੜ੍ਹ ਜਾਂਦਾ ਜਦ ਮੈਂ ਉਹਨਾਂ ਨੂੰ ਦੱਸਦਾ ਵੀ ਭਾਈ ਮੈਂ ਅੱਜ ਸ਼ੂਟ ਕਰ ਲਓ, ਸਵੇਰੇ ਸ਼ੂਟ ਕਰਨ ਜਾਣਾ, ਮੈਨੂੰ ਪੰਜ ਵਜੇ ਉਠਾਲ ਦਿਓ, ਚਾਰ ਵਜੇ ਉਠਾਲ ਦਿੰਦੇ ਵੀ ਭਾਈ ਜਾਓ।
ਤੇ ਜਦੋਂ ਅੱਜ ਇਹ ਫਿਲਮ ਜਿਹੜੀ ਚੌਪਾਲ ਤੇ ਰਿਲੀਜ਼ ਹੋਈ ਹੈ, ਤੇ ਜਦੋਂ ਚੌਪਾਲ ਤੇ ਵੇਖਣਗੇ ਆਪਣੇ ਮੁੰਡੇ ਨੂੰ ਇੱਕ ਵਧੀਆ ਆਰਟਿਸਟ ਦੇ ਤੌਰ ਤੇ, ਤੇ ਕਿੰਨੇ ਉਹ ਖੁਸ਼ ਹੋਣਗੇ, ਹਨਾ?
ਹਾਂਜੀ ਹਾਂਜੀ। ਹਾਂਜੀ। ਮੈਂ ਆਪਣੇ ਫਾਦਰ ਸਾਹਿਬ ਨੂੰ ਟ੍ਰੇਲਰ ਦਿਖਾਇਆ ਫਿਲਮ ਦਾ, ਉਹਨਾਂ ਨੂੰ ਬੜੀ ਖੁਸ਼ੀ ਹੋਈ ਦੇਖ ਕੇ ਵੀ ਹਾਂ ਵੀ ਐਡੇ ਵੱਡੇ ਕਲਾਕਾਰਾਂ ਨਾਲ ਕੰਮ ਕਰ ਰਿਹਾ ਤੂੰ, ਵੀ ਵਧੀਆ ਲੱਗਿਆ।
ਹੂੰ।
ਅਤੇ ਇੱਕ ਛੋਟਾ ਜਿਹਾ ਕਰੈਕਟਰ, ਵਧੀਆ ਸੋਹਣਾ ਕਰੈਕਟਰ ਹੈ ਮੇਰਾ ਫਿਲਮ 'ਚ, ਮਤਲਬ ਸ਼ੁਰੂਆਤ ਹੋ ਰਹੀ ਹੈ ਫਿਲਮ 'ਚ, ਵਧੀਆ ਹੈ, ਵਧੀਆ ਐਕਸਪੀਰੀਅੰਸ ਰਿਹਾ।
ਜੀ। ਜੀ। ਅਗਲੇ ਟਾਰਗੇਟ ਕੀ ਨੇ ਹੁਣ ਰਜਿੰਦਰ ਦੇ?
ਹੁਣ ਦੇਖੋ ਜਿਵੇਂ ਆਹ ਮੇਰੇ ਟਾਰਗੇਟ ਤਾਂ ਇਹੀ ਨੇ ਕਿ ਅੱਗੇ ਅੱਗੇ ਵਧੀਆ ਕੰਮ ਕਰਾਂ।
ਠੀਕ ਹੈ।
ਹਾਂਜੀ ਹਾਂਜੀ, ਆਪਣੇ ਪੰਜਾਬੀ।
ਤੇ ਨਾਲ ਨਾਲ ਸਟੱਡੀ ਕਰ ਰਹੇ ਹੋ ਕਿ ਜੌਬ ਕਰ ਰਹੇ ਹੋ?
ਹਾਂਜੀ, ਮੈਂ ਸਟੱਡੀ ਕਰ ਰਿਹਾ ਜੀ, ਮੈਂ ਆਪਣਾ ਖਾਲਸਾ ਕਾਲਜ ਸਟੂਡੈਂਟ ਹਾਂ ਜੀ।
ਓਕੇ।
ਹਾਂਜੀ ਹਾਂਜੀ।
ਖਾਲਸਾ ਦੇ ਮੋਹਾਲੀ?
ਨਹੀਂ, ਖਾਲਸਾ ਕਾਲਜ ਛੱਬੀ ਸੈਕਟਰ ਐਸ ਜੀ ਜੀ ਐਸ।
ਛੱਬੀ ਸੈਕਟਰ, ਅੱਛਾ ਅੱਛਾ, ਮੈਂ ਵੀ ਉੱਥੇ ਪੜ੍ਹਿਆ ਵੈਸੇ, ਮੈਂ ਵੀ ਓਲਡ ਸਟੂਡੈਂਟ ਉੱਥੋਂ ਦਾ।
ਹਾਂਜੀ। ਅੱਛਾ ਅੱਛਾ, ਇਹ ਵੀ ਸਾਡੇ ਸੀਨੀਅਰ ਹੋ ਗਏ ਫਿਰ।
ਬਿਲਕੁਲ ਬਿਲਕੁਲ ਠੀਕ।
ਚਲੋ,
ਤੇ ਸੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਓਕੇ ਸਰ, thank you.
ਸੋ ਇਹ ਅ, RAJINDERPAL ਸਿੰਘ ਜੀ ਤ੍ਰਿਪਤ ਸੀ, ਜਿਨ੍ਹਾਂ ਨੇ ਵੇਖੋ ਜੀ ਇਸ ਉਮਰ 'ਚ, ਛੋਟੀ ਉਮਰ 'ਚ ਏਡੀ ਵੱਡੀ ਜਿਹੜੀ ਮੱਲਾਂ ਮਾਰੀਆਂ ਨੇ, ਥੀਏਟਰ 'ਚ ਕੰਮ ਕੀਤਾ, ਕਿ ਥੀਏਟਰ ਦਾ ਕਲਾਕਾਰ ਜਿਹੜਾ ਨਾ ਉਹ ਆਪਣੇ ਅੰਦਰੋਂ ਆਪਣੀ ਜਿਹੜੀ ਕਲਾ ਉਹ ਉਹ ਲੋਕਾਂ ਨੂੰ ਦਿਖਾਉਂਦਾ ਰੰਗਮੰਚ। ਸੋ ਇਸ ਕਰਕੇ ਅੱਜ ਸਟੂਡੈਂਟ ਦੇ ਨਾਲ ਨਾਲ ਇਹ ਥੀਏਟਰ 'ਚ ਵੀ ਬੜੇ ਵਧੀਆ ਕੰਮ ਕਰ ਰਹੇ, ਤੇ ਆਓ ਰਲ ਕੇ ਇਹਨਾਂ ਨੂੰ ਉਤਸ਼ਾਹਤ ਕਰਨ ਵਾਸਤੇ ਇਹਨਾਂ ਦੀ ਫਿਲਮ ਮਰਤਬਾਨ ਜਿਹੜੀ ਕਿ ਚੌਪਾਲ ਦੇ ਉੱਤੇ ਰਿਲੀਜ਼ ਹੋਈ ਹੈ, ਇਹਨੂੰ ਦੇਖੋ, ਉਤਸ਼ਾਹਤ ਕਰੋ ਔਰ ਆਪਣੇ ਸੁਝਾਅ ਦੇਣੇ ਨਾ ਭੁੱਲਣਾ ਵੀ ਇਹਨਾਂ ਕਲਾਕਾਰਾਂ ਦੇ ਕੀਤੇ ਕੰਮ ਦੇ, ਚਾਹੇ ਉਹ ਮਾੜਾ ਚੰਗਾ ਜੋ ਵੀ ਹੈ, ਤੁਸੀਂ ਸੁਝਾਅ ਜ਼ਰੂਰ ਦੇਣੇ। ਸੋ ਇਹ ਸੁਝਾਅ ਵੀ ਦਿਓ ਤੇ ਇਸ ਫਿਲਮ ਨੂੰ ਜਿਹੜੀ ਹੈ ਅੱਗੇ ਤੋਂ ਅੱਗੇ ਸ਼ੇਅਰ ਕਰਕੇ ਜ਼ਰੂਰ ਦੇਖੋ। ਸਤਿ ਸ੍ਰੀ ਅਕਾਲ।